ਪਿੰਡ Ladhuka ਦਾ ਬੱਸ ਅੱਡੇ ਦੀ, ਜੋ ਪਿੰਡ Ladhuka ਨੂੰ ਮੇਨ ਸੜਕ ਜਾਂਦੀ ਏ, ਉਸ ਦੀਆਂ ਲਾਈਵ ਤਸਵੀਰਾਂ ਹਨ। ਇਸ ਸੜਕ ਦੇ ਅਸੀਂ ਹਾਲਾਤ ਵੇਖ ਰਹੇ ਹਾਂ, ਕਿੰਨੇ ਮਾੜੇ ਹਨ, ਕਿੰਨਾ ਇਸ ਸੜਕ ਤੇ ਪਾਣੀ ਖੜਾ ਹੈ। ਜਿਸ ਤਰ੍ਹਾਂ ਸਿਆਣਿਆਂ ਦੀ ਕਹਾਵਤ ਹੈ, ਇਹ ਨਿਕਲੋਂ ਕਦੋਂ ਆ ਨਰਕ, ਸਾਰਾ ਪਿੰਡ ਸੁੱਖਾਂ ਸੁੱਖਦਾ ਏ। ਇੱਕ ਘੰਟਾ ਪੈ ਜਾਏ ਮੀਂਹ, ਨਾ ਮਹੀਨਾ ਪਾਣੀ ਸੁੱਕਦਾ ਏ। ਮੈਂ ਸਰਦਾਰ ਪੁੰਮਨ ਸਿੰਘ ਜੀ, ਪਿੰਡ Ladhuka ਜੀ, ਮੈਂਬਰ ਪੰਚਾਇਤ ਪਿੰਡ Ladhuka. ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ Ashok Mehak ਜੀ ਦਾ, ਜੋ ਸਾਡੀਆਂ ਸਮਾਜਿਕ ਸਮੱਸਿਆਵਾਂ ਨੂੰ ਸੋਸ਼ਲ ਮੀਡੀਆ ਰਾਹੀਂ, ਨਿਊਜ਼ ਚੈਨਲ ਰਾਹੀਂ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਨ। ਸੋ ਜੋ ਅਸੀਂ ਅੱਜ ਆ ਲਾਈਵ ਤਸਵੀਰਾਂ ਵੇਖ ਰਹੇ ਹਾਂ ਪਿੰਡ Ladhuka ਦਾ ਬੱਸ ਅੱਡੇ ਦੀ, ਜੋ ਪਿੰਡ Ladhuka ਨੂੰ ਮੇਨ ਸੜਕ ਜਾਂਦੀ ਏ, ਉਸ ਦੀਆਂ ਲਾਈਵ ਤਸਵੀਰਾਂ ਹਨ। ਇਸ ਸੜਕ ਦੇ ਅਸੀਂ ਹਾਲਾਤ ਵੇਖ ਰਹੇ ਹਾਂ, ਕਿੰਨੇ ਮਾੜੇ ਹਨ, ਕਿੰਨਾ ਇਸ ਸੜਕ ਤੇ ਪਾਣੀ ਖੜਾ ਹੈ। ਜਿਸ ਤਰ੍ਹਾਂ ਸਿਆਣਿਆਂ ਦੀ ਕਹਾਵਤ ਹੈ, ਇਹ ਨਿਕਲੋਂ ਕਦੋਂ ਆ ਨਰਕ, ਸਾਰਾ ਪਿੰਡ ਸੁੱਖਾਂ ਸੁੱਖਦਾ ਏ। ਇੱਕ ਘੰਟਾ ਪੈ ਜਾਏ ਮੀਂਹ, ਨਾ ਮਹੀਨਾ ਪਾਣੀ ਸੁੱਕਦਾ ਏ। ਸੋ ਮੇਰਾ ਕਹਿਣ ਤੋਂ ਭਾਵ, ਇੱਕ ਘੰਟਾ ਇਸ ਜਗ੍ਹਾ ਤੇ ਮੀਂਹ ਪੈ ਜਾਵੇ ਤਾਂ ਪੂਰਾ ਪੂਰਾ ਮਹੀਨਾ ਜਿਹੜਾ ਇਹ ਪਾਣੀ ਨਹੀਂ ਸੁੱਕਦਾ। ਔਰ ਇਸ ਸੜਕ ਤੇ ਆਵਾਜਾਈ ਜ਼ਿਆਦਾ ਹੋਣ ਕਰਕੇ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਇਸ ਸੜਕ ਛੱਪੜ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਔਰ ਹਲਕਾ ਵਿਧਾਇਕ ਐਮਐਲਏ ਸ਼੍ਰੀਮਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਨੂੰ ਬੇਨਤੀ ਹੈ ਕਿ ਉਹ ਇਸ ਸੜਕ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ। ਔਰ ਮੈਂ ਆਸ ਕਰਦਾ ਹਾਂ ਕਿ ਐਮਐਲਏ ਸਾਹਿਬ ਇਸ ਸੜਕ ਨੂੰ ਜਲਦੀ ਤੋਂ ਪਹਿਲਾਂ ਜਿਹੜਾ ਹੈ ਸਹੀ ਕਰਾਉਣਗੇ ਔਰ ਸਾਨੂੰ ਇਸ ਸਮੱਸਿਆ ਤੋਂ ਨਿਜਾਤ ਦਿਵਾਉਣਗੇ। ਧੰਨਵਾਦ।